ਇੱਕ ਨਾ ਗੀਤ ਸੀ ਗੁਰਸ਼ਬਦ ਦਾ, ਕਹਿੰਦਾ ਤੇਰਾ ਕੌਣ ਨਹੀਂ ਦੀਵਾਨਾ ਦੱਸ ਖਾਂ।
ਅੱਛਾ ਜੀ।
ਤੇ ਉਹ ਗੱਲ ਮੈਂ ਜੇ ਕਰਾਂ ਵੀ ਫਾਸਟ ਫੂਡ ਵਾਲੇ ਪਾਸੇ ਕੌਣ ਨਹੀਂ ਦੀਵਾਨਾ, ਹਰੇਕ ਬੰਦਾ ਫਾਸਟ ਫੂਡ ਵਾਲੇ ਪਾਸੇ ਤਾਂ ਜ਼ਰੂਰ ਭੱਜਦਾ, ਉਹ ਹੈਲਦੀ ਖਾਣਾ ਖਾਵੇ ਨਾ ਖਾਵੇ। ਉਹ ਕਦੇ ਕੋਈ ਕਿਰਲੀ ਨਿਕਲੇ, ਕਦੇ ਕੋਈ ਕਾਕਰੋਚ ਨਿਕਲੇ, ਇੱਦਾਂ ਦੀਆਂ ਬਹੁਤ ਸਾਰੀਆਂ ਖਬਰਾਂ ਆਪਾਂ ਸੁਣਦੇ ਹਾਂ।
ਉਹ ਇੱਕ ਤਾਂ ਆਈਸਕ੍ਰੀਮ 'ਚ ਉਂਗਲ ਵੀ ਨਿਕਲ ਆਈ ਇੱਕ ਦਿਨ, ਤੇ ਇਹ ਦਿਨ ਦੇਖਣ ਵਾਲੇ ਰਹਿ ਗਏ
ਹਾਂ, ਉਂਗਲ ਵੀ ਨਿਕਲੇ। ਹੁਣ ਆਹ ਗੋਲ ਗੱਪਿਆਂ ਨੂੰ ਲੈ ਕੇ ਕੋਈ ਖਬਰ ਹੈ, ਇਹ ਗੋਲ ਗੱਪਿਆਂ 'ਚ ਕੀ ਨਿਕਲਿਆ ਕਿ ਕੀ ਗੋਲ ਗੱਪਿਆਂ 'ਚ ਪਤਾ ਬੋਲਦੇ ਹੋ?
ਜੀ। ਹੁਣ ਮੈਂ ਵੀ ਗੀਤ ਮੈਂ ਵੀ ਗੀਤ ਬੋਲ ਦਿੰਦਾ ਕਿ ਗੋਲ ਗੱਪਿਆਂ ਨੂੰ ਗਿੱਝ ਗਈ ਹੈ, ਕਾਹਦੀ ਆਈ ਸ਼ਹਿਰ ਤੋਂ ਵੱਲੋਂ ਕਣੀਆਂ 'ਚ ਭਿੱਜ ਗਈ ਹੈ।
ਹਾਂ ਹਾਂ, ਜੀ ਜੀ ਜੀ।
ਇਹ ਇੱਕ ਮੁੰਡੇ ਨੇ ਗਾਇਆ ਸੀ ਦੋ ਹਜ਼ਾਰ ਛੇ ਸੱਤ 'ਚ ਕੈਸਟ ਆਈ ਸੀਗੀ।
ਹੂੰ।
ਖੈਰ ਗੱਲ ਇਹ ਆ ਕਿ ਬਈ ਕਣੀਆਂ ਦਾ ਵੀ ਟਾਈਮ ਹੈ ਨਾ, ਮੈਂ ਤਾਂ ਕਹਿ ਰਿਹਾ ਕਿ ਬਈ ਹਾਂਜੀ ਵੀ ਗੋਲ ਗੱਪੇ ਜੇ ਖਾਣ ਆਉਣਾ ਤੇ ਆਪਦੀ ਛਤਰੀ ਛੁਤਰੀ ਲੈ ਕੇ ਆਉਣਾ, ਬੀਬੀਆਂ ਵੀ ਤੇ ਹਾਂਜੀ ਜੀ ਖਾਣੇ ਕਿ ਨਹੀਂ।
ਜੀ ਜੀ ਜੀ, ਯਾਦ ਕਰਾ ਰਹੇ ਹੋ ਤੁਸੀਂ ਹੈਂ। ਜੀ। ਪਹਿਲਾਂ ਗੋਲ ਗੱਪਿਆਂ ਬਾਰੇ ਦੱਸੋ, ਫਿਰ ਫੈਸਲਾ ਕਰਾਂਗੇ ਖਾਣੇ ਕਿ ਨਹੀਂ।
ਅੱਛਾ ਗੱਲ ਇਹ ਆ ਕਿ ਬਈ ਹੁਣ ਨਾ ਇਹਨਾਂ ਨੇ ਜਿਹੜੀ ਆਪਣੀ ਹੈਗੀ ਆ F S S A I, ਉਹਨਾਂ ਨੇ ਸੈਂਪਲਿੰਗ ਕੀਤੀ ਆ ਬੰਗਲੌਰੂ 'ਚ।
ਜੀ। ਹੂੰ।
ਵੈਸੇ ਬੰਗਲੌਰ ਸਾਡੇ ਤਾਂ ਛੋਟੇ ਹੁੰਦੇ ਤੇ ਚੜ੍ਹਿਆ, ਉਹ ਬੰਗਲੁਰੂ ਬਣਾਤਾ ਇਹਨਾਂ ਨੇ, ਸ਼ਹਿਰਾਂ ਦੇ ਨਾਮ ਬੜੇ ਬਦਲੇ ਇਹਨਾਂ ਨੇ।
ਨਾ, ਆਪਣਾ ਤਾਂ ਬੰਗਲੌਰ ਹੀ ਚੱਲਦਾ। ਜੀ। ਹੂੰ, ਜੀ ਜੀ ਜੀ।
ਤਾਂ ਗੱਲ ਇਹ ਆ ਕਿ ਬਈ ਉੱਥੇ ਜਿਹੜੇ ਇਹਨਾਂ ਨੇ ਸੈਂਪਲ ਚੱਕੇ ਦੋ ਸੌ ਤੋਂ ਵੱਧ, ਯਾਨੀ ਰੇਹੜੀ ਤੋਂ ਲੈ ਕੇ ਹੋਟਲਾਂ ਤੱਕ ਜਿਹੜੇ ਗੋਲਗੱਪੇ ਮਿਲਦੇ ਸੀਗੇ, ਉਹਦੇ 'ਚ ਬਹੁਤ ਵੱਡੀ ਗਿਣਤੀ 'ਚ ਸੈਂਪਲ ਫੇਲ ਹੋ ਗਏ।
ਹੂੰ। ਜੀ। ਹੂੰ ਹੂੰ। ਜੀ। ਹੂੰ।
ਤੇ ਕਮਾਲ ਦੀ ਗੱਲ ਹੈ ਜੋ ਉਹ ਸੌਸ ਜਿਹਾ ਹੁੰਦਾ ਉਹਨਾਂ ਦਾ, ਆਪਾਂ ਬੜਾ ਮਿੱਠਾ ਮਿੱਠਾ ਜਿਹਾ ਕਹਿੰਦੇ ਯਾਰ ਪਾਣੀ ਬੜਾ ਸਵਾਦ ਆ, ਅਸੀਂ ਤਾਂ ਸਾਰੇ ਜੀ ਬੜਾ ਖਾਂਦੇ ਆ ਕਈ ਵਾਰ ਗੋਲ ਗੱਪੇ ਦਾ।
ਜੀ। ਹੂੰ ਹੂੰ ਹੂੰ। ਚਟਪਟੇ ਬਣਾ ਦੇਗਾ। ਸਾਰੇ ਖਾਂਦੇ ਨੇ ਜੀ।
ਹਾਂਜੀ ਮਸਾਲੇਦਾਰ ਚੀਜ਼ਾਂ ਕਦੇ ਕਦੇ ਖਾ ਲੈਣੀਆਂ ਚਾਹੀਦੀਆਂ, ਪਰ ਹੁਣ ਡਰ ਲੱਗਦਾ।
ਜੀ। ਹੂੰ ਹੂੰ
ਉਹ ਕਹਿੰਦੇ ਕਿ ਕਮਾਲ ਦੀ ਗੱਲ ਇਹ ਆ ਕਿ ਉਹਨਾਂ 'ਚ ਕੈਮੀਕਲ ਵਰਤੇ ਗਏ ਨੇ ਸਿੰਥੈਟਿਕ, ਜਿਹੜੇ ਦਿਲ ਦੇ ਰੋਗਾਂ ਤੋਂ ਲੈ ਕੇ ਇਮਿਊਨਿਟੀ ਤੱਕ ਤੇ ਬਹੁਤ ਭਿਆਨਕ ਭਿਆਨਕ ਕਹਿ ਲਓ ਕਿ ਸਰੀਰ ਤੇ ਮਾਰ, ਹਾਂਜੀ ਮਾਰ ਕਰਦੇ ਆ।
ਹੂੰ। ਅੱਛਾ। ਜੀ। ਹੂੰ। ਅਸਰ ਪਾਉਂਦੇ ਜੀ। ਹੂੰ
ਤੋ ਇਹ ਸਾਰਾ ਕੁਝ ਜਿਹੜਾ ਉਹ ਸਾਹਮਣੇ ਆ ਗਿਆ ਕਿ ਹੁਣ ਦੱਸੋ ਗੋਲਗੱਪੇ ਵੀ ਜਿਹੜੇ ਆ ਉਹਨਾਂ 'ਚ ਵੀ ਇਹ ਕੰਮ ਚੱਲ ਪਿਆ ਆ।
ਹੂੰ।
ਪਹਿਲਾਂ ਤੁਹਾਨੂੰ ਪਤਾ ਹੀ ਆ ਜਿਹੜੀਆਂ ਉਹ ਸੇਵੀਆਂ ਜਿਹੀਆਂ ਬਣਾਉਂਦੇ ਹੁੰਦੇ ਆ ਅੱਜ ਦੇ ਜ਼ਮਾਨੇ ਵਾਲੀਆਂ ਨੂਡਲਸ, ਨਿਊਡਲਸ ਦੇ ਵਿੱਚ ਵੀ ਕਿੰਨਾ ਰੌਲਾ ਪਿਆ, ਬੜਾ ਰੌਲਾ ਪਿਆ।
ਨਿਊਡਲਸ, ਹਾਂਜੀ। ਹੂੰ।
ਤੇ ਇਹ ਆ ਕਿ ਉੱਥੇ ਦੇ ਜਿਹੜੀ ਇਹ ਸੈਂਪਲਿੰਗ ਹੋਈ ਆ ਐਡੇ ਵੱਡੇ ਸ਼ਹਿਰ ਦੇ ਵਿੱਚ, ਵੱਡੇ ਹੋਟਲਾਂ ਦੀ ਵੀ ਹੋਈ ਆ, ਤਾਂ ਇਹ ਇਹਨੇ ਸਭ ਨੂੰ ਹੈਰਾਨ ਕਰ ਦਿੱਤਾ ਕਿ ਇੱਕ ਰੇਹੜੀ ਫੜੀ ਵਾਲੇ ਤੋਂ ਲੈ ਕੇ ਜੋ ਹੋਟਲਾਂ ਤੱਕ ਗੋਲਗੱਪੇ ਖਵਾਏ ਜਾ ਰਹੇ ਸਨ, ਕਿਤੇ ਨਾ ਕਿਤੇ ਉਹਦੇ ਵਿੱਚ ਵੀ ਗੋਲਮਾਲ ਹੀ ਆ।
ਜੀ। ਹੂੰ ਹੂੰ। ਜੀ। ਹੂੰ। ਜੀ। ਜੀ।